ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਕੁਝ ਸਮਾਂ ਪਹਿਲਾਂ ਆਪਾਂ ਜ਼ਰੂਰਤ ਪਾਈ ਸੀ, ਸਾਨੂੰ ਕੱਪੜੇ ਧੋਣ ਵਾਲੀ ਇੱਕ washingmachine ਦੀ ਜ਼ਰੂਰਤ ਸੀ, ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਸਾਡੇ ਕੋਲ ਅੱਜ Guru Ki Rasoi ਦੇ ਵਿੱਚ ਪਹੁੰਚ ਚੁੱਕੀ ਆ। ਤੇ ਜਿਹਦੀ ਸੇਵਾ ਸਾਡੇ ਦੋ ਵੀਰਾਂ ਨੇ, ਇੱਕ ਵੀਰ ਸਾਡਾ ਇੰਗਲੈਂਡ ਤੋਂ ਤੇ ਇੱਕ ਵੀਰ ਸਾਡਾ ਕੈਨੇਡਾ ਤੋਂ, ਇਹਨੇ ਦੋਹਾਂ ਵੀਰਾਂ ਨੇ ਸੇਵਾ ਲਈ ਸੀ ਇਸ ਮਸ਼ੀਨ ਦੀ। ਤੇ ਤਕਰੀਬਨ ਮਹੀਨਾ ਕੁ ਪਹਿਲਾਂ ਦੀ ਇਹ ਪੋਸਟ ਪਾਈ ਸੀਗੀ ਤੇ ਉਸ ਤੋਂ ਬਾਅਦ ਅਸੀਂ ਬਣਾਉਣੀ ਦਿੱਤੀ ਸੀ ਤੇ ਅੱਜ ਬਣ ਕੇ ਤਿਆਰ ਹੋ ਕੇ ਸਾਡੇ ਕੋਲ ਪਹੁੰਚ ਗਈ ਆ। ਭਾਜੀ, ਇਹ ਆਹ ਹੁਣ ਝੱਗ ਜਿਹੀ ਕਾਹਲੇ ਬਾਹਰ ਛੱਡਦੀ ਆ? ਇਹ ਬਾਈ ਹੁਣੀ ਆ ਜਿਹਨੇ ਬਣਾ ਕੇ ਜਿਹੜੇ ਇੱਥੇ ਸਾਡੇ ਕੋਲ ਪਹੁੰਚਦੀ
ਕਰਕੇ। ਪਾਇਆ ਹੋਇਆ ਨਾ, ਸਰਫ ਜਿਹੜਾ ਪਾਇਆ, ਇਹ ਝੱਗ ਬਣਾ ਕੇ ਬਾਹਰ ਆਣਾ ਹੀ ਆਣਾ ਹੈ।
ਅੱਛਾ ਜੀ, ਇਹ ਜਿਹੜੇ ਮਤਲਬ ਇਹ ਆਉਣੀ ਆਉਣੀ ਹੈ ਇੱਦਾਂ ਬਾਹਰ ਦੇ ਵਿੱਚ। ਕਿੰਨਾ ਕੁ ਟਾਈਮ ਲੱਗਦਾ ਭਾਜੀ ਇਹ ਜਦੋਂ ਆਪਾਂ ਧੋਨੇ ਆ ਤਾਂ ਕਿੰਨਾ ਕੁ ਟਾਈਮ ਲੱਗਦਾ ਕੱਪੜੇ ਨੂੰ ਪੂਰੇ ਪ੍ਰੋਪਰ ਰੈਡੀ ਹੋਣ?
15 ਤੋਂ 20 ਮਿੰਟ।
15 ਤੋਂ 20 ਮਿੰਟ ਲੱਗਣੇ ਇਹਨੂੰ। ਠੀਕ। ਤੇ ਇਹ ਤਾਂ ਹੋ ਗਏ ਭਾਜੀ ਧੋਣ ਨੂੰ ਵਾਸ਼ ਹੋ ਗਏ ਨਾ। ਤੇ ਜਿਹੜੀ ਇਹ ਮਸ਼ੀਨ ਹੈ, ਇਹ ਕਾਹਦੇ ਵਾਸਤੇ ਆ?
ਜਿੱਦਾਂ ਹਾਈਡਰੋ।
ਕਿੱਦਾਂ ਭਾਜੀ?
ਇਹ ਹਾਈਡਰੋ ਹੈ। ਅੱਛਾ। ਕੱਪੜਿਆਂ ਨੂੰ ਨਿਚੋੜੂਗੀ।
ਅੱਛਾ, ਇਹ ਮਤਲਬ ਉਹਦੇ ਵਿੱਚ ਆਪਾਂ ਧੋ ਕੇ ਮੁੜ ਕੇ ਇਹਦਾ ਕੰਮ ਆ ਨਿਚੋੜਨਾ।
ਧੋ ਕੇ ਇਹਦੇ ਵਿੱਚ ਹਾਂ, ਨਿਚੋੜਨਾ।
ਤੇ ਇਹਦੇ ਵਿੱਚ ਹੋਰ ਆਪਾਂ ਨੂੰ ਸੇਫਟੀ ਦਾ ਕੀ ਕੀ ਖਿਆਲ ਰੱਖਣਾ ਪੈਣਾ?
ਸੇਫਟੀ ਦਾ ਇਹੀ, ਆਪਣਾ ਢੱਕਣ ਬੰਦ ਕਰਕੇ ਚਲਾਓ ਇਹਨੂੰ।
ਅੱਛਾ ਜੀ। ਹਾਂਜੀ। ਇਹ ਮਤਲਬ ਢੱਕਣ ਬੰਦ ਕਰਕੇ ਚਲਾਉਣਾ, ਹੋਰ ਉੱਦਾਂ ਕੋਈ ਜਿੱਦਾਂ ਕਰੰਟ ਵਾਲਾ ਜਾਂ ਕੋਈ ਹੋਰ ਇੱਦਾਂ ਦਾ ਕੋਈ ਖਤਰਾ ਕੋਈ?
ਨਹੀਂ, ਕੋਈ ਦਿੱਕਤ ਨਹੀਂ।
ਇਹਦੇ ਵਿੱਚ ਨੁਕਸਾਨ ਕਿਸ ਚੀਜ਼ ਦਾ ਹੋਣਾ, ਜਿੱਦਾਂ ਕੋਈ ਸਰਫ ਦਾ ਵਾਧੂ ਜਾਂ ਪਾਣੀ ਦਾ, ਜਿੱਦਾਂ ਨਾਰਮਲ ਮਸ਼ੀਨ ਦੇ ਨਾਲ ਆਪਾਂ ਕੋਈ ਦੇਖੀ ਕੋਈ ਹੋਰ?
ਪਾਣੀ ਵੱਧ ਨਹੀਂ ਚਲਾਉਣਾ ਇਹਨੂੰ।
ਠੀਕ ਹੈ।
ਪਾਣੀ ਜਿੰਨਾ ਕੁ ਨਾਰਮਲ ਇਹਨੂੰ ਇਹਦੀ ਹੈਗੀ ਆ, ਹੁਣ ਜਿੰਨਾ ਪਾਣੀ ਆਪਾਂ ਪਾਇਆ ਹੈ, ਤਾਂ ਪਾਣੀ ਦੀ ਵੇਸਟਿੰਗ ਵੀ ਨਹੀਂ ਹੋਣੀ।
ਠੀਕ ਹੈ ਜੀ।
ਸੇਫ ਹੈ ਆਪਣਾ।
ਮਤਲਬ ਜਿਹੜੀ ਆਹ ਸਰਫ ਮੈਨੂੰ ਲੱਗਦਾ ਕਿ ਵੇਸਟ ਹੁੰਦੀ ਹੈ, ਇਹ ਆਉਣੀ ਆਉਣੀ ਬਾਹਰ?
ਇਹ ਤਾਂ ਬਾਹਰ ਆਣੀ ਆਣੀ ਹੈ।
ਅੱਛਾ, ਇਹ ਬਾਹਰ ਆਉਣੀ ਆਉਣੀ ਹੈ।
ਜਿਸ ਵੇਲੇ ਕੱਪੜੇ ਨੇ ਆਪਸ ਚ ਵੱਜਣਾ, ਝੱਗ ਬਣਨੀ ਬਣਨੀ ਹੈ।
ਠੀਕ ਹੈ, ਹਾਂਜੀ। ਤੇ ਆਹ ਬਾਈ ਹੁਣਾਂ ਦਾ ਕੰਟੈਕਟ ਨੰਬਰ ਆ, ਜੇਕਰ ਹੋਰ ਵੀਰ ਕੋਈ ਮਸ਼ੀਨ ਲੈਣੀ ਚਾਹੁੰਦਾ ਤੇ ਜਾਂ ਕੋਈ ਕਿਸੇ ਨੂੰ ਕਿਸ ਤਰ੍ਹਾਂ ਦੀ ਕੋਈ ਕੁਆਰੀ ਆ ਤੇ ਇਹ 'ਤੇ ਸੰਪਰਕ ਕਰ ਸਕਦੇ ਆ। ਇਹ ਬਾਈ, ਕੀ ਰੇਟ ਇਹਦਾ ਮਸ਼ੀਨ ਦਾ?
ਇਹ ਹੈਗੀ 1,70,000।
ਇਹ ਦੋਨੇ ਚੀਜ਼ਾਂ ਰਲਾ ਕੇ?
ਇਹ ਆਪਣਾ 50,000 ਦੀ।
ਹਾਈਡਰਾ ਅਲੱਗ ਆ ਤੇ ਜਿਹੜੀ ਇਹ washingmachine ਇਹ ਅਲੱਗ, ਇਹ ਇਕੱਲੀ 170 ਦੀ ਆ। ਤੇ ਇਹ ਜਿਹੜਾ ਹਾਈਡਰਾ ਇਹ ਕਿੰਨੇ? 50,000 ਦਾ। ਇਹ ਬਾਈ ਹੁਣਾਂ ਦਾ ਜਿਹੜਾ ਵੈਸੇ ਰੇਟ ਹੈ ਜਿਹੜਾ ਦੱਸ ਰਹੇ, 170 ਦੀ ਇਹ ਮਸ਼ੀਨ ਦੱਸ ਰਹੇ ਆ ਤੇ 50,000 ਦਾ ਜਿਹੜਾ ਇਹ ਹਾਈਡਰਾ ਕੱਪੜੇ ਨਿਚੋੜਨੇ ਵਾਸਤੇ ਹੈ ਨਾ। ਤੇ ਵੈਸੇ ਜੋ ਸਾਡੀ ਸੰਸਥਾ ਨੂੰ ਬਾਈ ਹੁਣਾਂ ਨੇ ਕਾਫੀ ਵਾਜਬ ਰੇਟ ਦੇ ਉੱਤੇ ਲਾਇਆ ਤੇ ਉਹ ਅਸੀਂ ਹੁਣ ਦੱਸਣਾ ਵੀ ਨਹੀਂ ਹੈਗਾ ਕਿਉਂਕਿ ਉਹ ਰੇਟ ਜੋ ਸੰਸਥਾ ਲਈ ਸੀ, ਮੈਂ ਕਹਿੰਦਾ ਭਾਜੀ ਹੈ ਨਾ, ਜਿਹੜਾ ਉੱਦਾਂ ਆਮ ਕੋਈ ਹੋਰ ਆ। ਇਹ ਉੱਦਾਂ ਜ਼ਿਆਦਾ ਤੁਹਾਡੀਆਂ ਫਿਰ ਕਿੱਦਾਂ ਇਹ ਕਮਰਸ਼ੀਅਲ ਯੂਜ਼ ਲਈ ਜਿੱਦਾਂ?
ਕਮਰਸ਼ੀਅਲ ਆਪਣਾ
ਮਤਲਬ ਹਸਪੀਟਲ ਵਗੈਰਾ 'ਚ ਜਾਂਦੀਆਂ ਜ਼ਿਆਦਾ ਕਿੱਦਾਂ?
ਹਸਪੀਟਲ ਹੋ ਗਏ, ਹੋਟਲ ਹੋ ਗਏ।
ਠੀਕ ਹੈ ਜੀ।
ਡਰਾਈ ਕਲੀਨ ਵਾਲੇ ਹੋ ਗਏ, ਹਰੇਕ ਜਗ੍ਹਾ ਜਾਂਦੀਆਂ।
ਹਰ ਇੱਕ ਜਗ੍ਹਾ। ਕਿਉਂਕਿ ਆਪਾਂ ਨੂੰ ਸਭ ਤੋਂ ਜ਼ਿਆਦਾ ਲੋੜ ਸੀ, ਕਿਉਂਕਿ ਜਿੱਥੇ ਪੇਸ਼ੈਂਟ ਰਹਿੰਦੇ ਆ ਜ਼ਿਆਦਾਤਰ ਉਹਨਾਂ ਦੀਆਂ ਚਾਦਰਾਂ, ਕੰਬਲ ਵਗੈਰਾ ਧੋਣ ਨੂੰ। ਅੱਜ ਹੁਣ ਗਰਮੀਆਂ ਦੇ ਵਿੱਚ ਵੀ, ਕਿਉਂਕਿ ਗਰਮੀਆਂ ਦੇ ਵਿੱਚ ਕਈ ਤਾਂ ਪੇਸ਼ੈਂਟ ਇੱਦਾਂ ਦੇ ਨੇ, ਦੋ ਦੋ ਤਿੰਨ ਤਿੰਨ ਵਰਦੀਆਂ ਵੀ ਰੋਜ਼ ਚੇਂਜ ਕਰਨੀਆਂ ਪੈਂਦੀਆਂ, ਤੇ ਉਹਦੇ ਕਰਕੇ ਸਾਨੂੰ ਇਹ ਵੱਡੀ ਹੈਵੀ ਮਸ਼ੀਨ ਦੀ ਜ਼ਰੂਰਤ ਸੀ, ਤਾਂ ਅੱਜ ਸਾਡੇ ਕੋਲ ਪਹੁੰਚ ਗਈ ਆ। ਤੇ ਅਸੀਂ ਫਿਰ ਉਹਨਾਂ ਵੀਰਾਂ ਦਾ, ਜਿਨ੍ਹਾਂ ਵੀਰਾਂ ਦੇ ਵੱਲੋਂ ਇਹ ਸੇਵਾ ਕੀਤੀ ਗਈ ਆ, ਉਹਨਾਂ ਦਾ ਬੜਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦੇ ਸਹਿਯੋਗ ਸਦਕਾ ਇਹ ਸਾਡੀ ਜੋ ਜ਼ਰੂਰਤ ਸੀ ਉਹ ਪੂਰੀ ਹੋਈ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।